ਇਹ ਹੁੰਦੇ ਨੇ ਉਹ ਲੋਕ ਜਿਹੜੇ ਕਦੀ ਵੀ ਨਾ ਕਿਸੇ ਦੇ ਹਾਲਾਤ ਦੇਖ ਕੇ ਕਿਸੇ ਨੂੰ ਛੱਡਦੇ ਤੇ ਫੜਦੇ ਨਹੀਂ। ਹੁਣ ਜੇ ਇਹੀ ਕੋਈ ਮੈਂ ਕਹਾਂ ਨਾ, ਆਹ ਦੇਖੋ ਜੀ ਨਸ਼ੇ ਕਰਕੇ ਮੁੰਡਾ ਟੀਕਾ ਲਾ ਕੇ ਤੇ ਮਰਿਆ ਪਿਆ, ਤਾਂ ਪੂਰੇ ਪੰਜਾਬ ਨੇ ਵੀਡੀਓ ਸ਼ੇਅਰ ਕਰ ਦੇਣੀ ਆ।
ਮਰਦ ਉਹ ਨਹੀਂ ਹੁੰਦੇ ਜੋ ਜ਼ਮਾਨੇ ਦੇ ਨਾਲ ਚੱਲਦੇ ਆ, ਕਹਿੰਦੇ ਅਸਲੀ ਮਰਦ ਉਹ ਹੁੰਦੇ ਜੋ ਜ਼ਮਾਨੇ ਨੂੰ ਬਦਲ ਦਿੱਤੇ ਹੈ।
ਵਾਹ ਜੀ ਵਾਹ।
ਤੇ ਅਸੀਂ ਵੀਰੇ ਦਾ ਧੰਨਵਾਦ ਕਰਦੇ ਹਾਂ ਵੀ ਵੀਰਾ ਸਾਨੂੰ ਇਹ ਅਨਮੋਲ ਸਾਡੇ ਲਈ ਵੀ ਅਨਮੋਲ ਆ ਬਾਈ।
ਬਈ ਹੁਣ ਇਹਦੇ ਵਰਗੇ ਯੂਥ ਨੂੰ ਕੋਈ ਫੋਲੋ ਕਰੇ ਨਾ ਤੇ ਕਵੇ ਪੰਜਾਬ ਕਿੱਧਰ ਨੂੰ ਜਾ ਰਿਹਾ, ਉਹ ਤੂੰ ਦੇਖ ਹੀ ਨਹੀਂ ਰਿਹਾ ਪੰਜਾਬ 'ਚ ਕਿੰਨੇ ਮੁੰਡੇ ਨੇ ਬਾਈ ਜਿਹੜੇ ਕਰਨਾ ਚਾਹੁੰਦੇ ਨੇ, ਉਹਨਾਂ ਕੋਲ ਪਲੇਟਫਾਰਮ ਹੈ ਨਹੀਂ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਸਾਡੇ ਉਹ ਭਰਾ ਨੇ ਇੱਕ, ਜਿੱਦਾਂ ਜਿੱਦਾਂ ਬੰਦੇ ਦਾ ਥੋੜਾ ਜਿਹਾ ਰੁਝਾਨ ਵੱਧਦਾ ਰਹਿੰਦਾ ਨਾ, ਜਿਵੇਂ ਹੁਣ ਮੇਰੀਆਂ ਜ਼ਿੰਮੇਵਾਰੀਆਂ ਵੱਧ ਰਹੀਆਂ ਨੇ ਤੇ ਮੈਂ ਸੰਗਤ ਕੋਲੋਂ ਮਾਫੀ ਵੀ ਮੰਗਦਾ ਰਹਿੰਦਾ, ਕਿਉਂਕਿ ਜੋ ਅੱਜ ਤੋਂ 5 ਸਾਲ ਪਹਿਲਾਂ ਜਾਂ 10 ਸਾਲ ਪਹਿਲਾਂ ਸਿਚੁਏਸ਼ਨ ਸੀ ਉਹ ਅੱਜ ਨਹੀਂ ਹੈ। ਜ਼ਿੰਮੇਵਾਰੀਆਂ ਵੱਧ ਰਹੀਆਂ। ਪਹਿਲਾਂ ਘੱਟ ਮਰੀਜ਼ ਸੀ, ਹੁਣ ਜ਼ਿਆਦਾ ਮਰੀਜ਼ ਨੇ। ਪਹਿਲਾਂ ਘੱਟ ਪ੍ਰੋਗਰਾਮ ਹੁੰਦੇ ਸੀ, ਹੁਣ ਬਹੁਤ ਜ਼ਿਆਦਾ ਪ੍ਰੋਗਰਾਮ ਨੇ। ਇਹਨਾਂ ਦੀ ਖਾਸ ਗੱਲ ਪਤਾ ਕੀ ਹੈ? ਕੁਛ ਤਾਂ ਹੁੰਦੇ ਨੇ ਨਾ ਬਾਈ ਰੁੱਸ ਜਾਂਦੇ ਨੇ ਕਿ ਤੁਸੀਂ ਸਾਡੇ ਪ੍ਰੋਗਰਾਮ ਤੇ ਨਹੀਂ ਆਏ, ਅਸੀਂ ਤੁਹਾਨੂੰ ਉਡੀਕਦੇ ਰਹੇ।
ਹਾਂਜੀ। ਜੀ।
ਇਹ ਉਹ ਵੀਰ ਨੇ ਮੈਂ ਜਿਨ੍ਹਾਂ ਦੇ ਪ੍ਰੋਗਰਾਮ ਤੇ ਨਹੀਂ ਪਹੁੰਚ ਪਾਇਆ, ਮੈਂ ਬੜੀ ਸੌਰੀ ਫੀਲ ਕੀਤੀ ਕਿ ਇਹਨਾਂ ਨੇ ਪ੍ਰੋਗਰਾਮ ਰੱਖਿਆ, ਮੈਂ 2-3 ਸਾਲ ਤੋਂ ਰੈਗੂਲਰ ਕਰ ਰਹੇ ਨੇ, ਮੈਂ ਗਿਆ, ਇਸ ਵਾਰੀ ਮੈਂ ਕਿਸੇ ਪ੍ਰੋਬਲਮ ਕਰਕੇ ਜਾ ਨਹੀਂ ਸਕਿਆ, ਇੱਥੇ ਸਨਮਾਨ ਕਰਨ ਆ ਗਏ ਨੇ। ਇਹ ਹੁੰਦੇ ਨੇ ਉਹ ਲੋਕ ਜਿਹੜੇ ਕਦੀ ਵੀ ਨਾ ਕਿਸੇ ਦੇ ਹਾਲਾਤ ਦੇਖ ਕੇ ਕਿਸੇ ਨੂੰ ਛੱਡਦੇ ਤੇ ਫੜਦੇ ਨਹੀਂ, ਕਿ ਅੱਜ ਜੇ ਬੰਦੇ ਦੀ ਚੜ੍ਹਾਈ ਹੈ ਤਾਂ ਉਹਨੂੰ ਫੜ ਲਓ, ਜੇ ਉਹਨੇ ਕੋਈ ਜਿੱਦਾਂ ਕਹਿੰਦੇ ਨੇ ਹੁੰਦੇ ਬਈ 99 ਗੱਲਾਂ ਤੁਹਾਡੀਆਂ ਕੋਈ ਮੰਨ ਲਵੇ ਤੇ ਇੱਕ ਨਾ ਮੰਨੇ ਤਾਂ ਉਹ ਮਾੜਾ ਹੋ ਜਾਂਦਾ।
ਹਾਂਜੀ। ਬਿਲਕੁਲ ਬਿਲਕੁਲ।
ਪਰ ਅਸਲ 'ਚ ਕੀ ਹੁੰਦਾ ਹੁੰਦਾ, ਕਈ ਵਾਰ ਸਿਚੁਏਸ਼ਨ ਸਮਝੀਦੀ ਹੁੰਦੀ ਆ। ਹੁਣ ਜਿੱਦਾਂ ਮੈਨੂੰ ਰੋਜ਼ ਦੇ ਇੱਥੇ 25-30 ਇਨਵੀਟੇਸ਼ਨ ਨੇ, ਹੁਣ ਮੇਰੇ ਲਈ ਪ੍ਰਾਇੋਰਟੀ ਸੇਵਾ ਹੈ, ਮੈਂ ਕਈ ਵਾਰ ਨਹੀਂ ਜਾ ਪਾਉਂਦਾ, ਕਿਸੇ ਦੇ ਵਿਆਹ ਤੇ ਨਹੀਂ ਜਾ ਪਾਉਂਦਾ, ਕਿਸੇ ਦੇ ਪ੍ਰੋਗਰਾਮ ਤੇ ਨਹੀਂ ਜਾ ਪਾਉਂਦਾ। ਕੁਝ ਲੋਕ ਗੁੱਸਾ ਕਰ ਜਾਂਦੇ ਨੇ ਕਿ ਆਇਆ ਨਹੀਂ, ਅਸੀਂ ਬੁਲਾਇਆ ਮਾਣ ਨਾਲ, ਪਰ ਉਹ ਇਹ ਨਹੀਂ ਦੇਖਦੇ ਕਿ ਜਿਹੜੇ ਕੰਮਾਂ ਕਰਕੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਉਹ NGO। ਤੇ ਜੇ ਮਰੀਜ਼ ਛੱਡ ਕੇ ਕੋਈ ਤੜਪਦਾ ਜਾਂ ਕੋਈ ਡੋਨਰ ਇੰਨੀ ਦੂਰੋਂ ਮਿਲਣ ਆਇਆ ਮੈਨੂੰ, ਉਹਨੂੰ ਛੱਡ ਕੇ ਜੇ ਮੈਂ ਕਿਸੇ ਪ੍ਰੋਗਰਾਮ ਤੇ ਜਾ ਰਿਹਾ ਤਾਂ ਮੈਨੂੰ ਕੌਣ ਅਕਲਮੰਦ ਕਹੂਗਾ?
ਬਿਲਕੁਲ।
ਤਾਂ ਮੈਂ ਵੀਰ ਦੀ ਸ਼ਾਬਾਸ਼ੀ ਹੈ ਕਿ ਇੱਕ ਤਾਂ ਕੰਮ ਬਹੁਤ ਸੋਹਣਾ ਕਰ ਰਹੇ ਨੇ ਇਹ ਐਜ਼ ਅ ਯੂਥ ਹੋਣ ਦੇ ਨਾਤੇ। ਇੱਕ ਗੱਲ ਹੋਰ ਪੱਕੀ ਹੈ ਕਿ ਸਾਡੇ ਇੱਥੇ ਪੰਜਾਬ 'ਚ ਜਾਂ ਕਹਿ ਲਓ ਵੈਸੇ ਹੀ ਸੋਸ਼ਲ ਮੀਡੀਆ ਪਰਸੈਪਸ਼ਨ ਇੱਦਾਂ ਦੀ ਹੈ ਕਿ ਲੋਕਾਂ ਨੂੰ ਵਧੀਆ ਲੱਗਦਾ ਹੈ ਲੜਾਈ ਝਗੜੇ ਕਲੇਸ਼ ਜ਼ਿਆਦਾ ਵਾਇਰਲ ਹੁੰਦੇ ਨੇ ਸ਼ੇਅਰ। ਹੁਣ ਜੇ ਇਹੀ ਕੋਈ ਮੈਂ ਕਹਾਂ ਨਾ, ਆਹ ਦੇਖੋ ਜੀ ਨਸ਼ੇ ਕਰਕੇ ਮੁੰਡਾ ਟੀਕਾ ਲਾ ਕੇ ਤੇ ਮਰਿਆ ਪਿਆ, ਤਾਂ ਪੂਰੇ ਪੰਜਾਬ ਨੇ ਵੀਡੀਓ ਸ਼ੇਅਰ ਕਰ ਦੇਣੀ ਹੈ, ਦੇਖੋ ਪੰਜਾਬ ਦਾ ਹਾਲ। ਦੂਜੇ ਪਾਸੇ ਮੈਂ ਕਹਾਂ ਆਹ ਨੌਜਵਾਨ ਵੀਰ ਜਿਹੜਾ ਆਪਣੀ ਸਿਹਤ ਨਾਲ ਵੀ ਲੜਦਾ, ਆਪਣੇ ਪਿੰਡ 'ਚ ਪਿਛਲੇ ਲੰਮੇ ਸਮੇਂ ਤੋਂ 2-3 ਸਾਲਾਂ ਤੋਂ 4 ਸਾਲਾਂ ਤੋਂ ਲੱਗਿਆ ਹੋਇਆ ਸੇਵਾ ਕਰਨ, ਮੈਨੂੰ ਲੱਗਦਾ ਇਹਦੀ ਸ਼ੇਅਰ ਕਿਸੇ ਨੇ ਨਹੀਂ ਕਰਨੀ, ਨਾ ਇਹਨੂੰ ਕਿਸੇ ਨੇ ਸੁਣਨਾ, ਕਿਉਂਕਿ ਲੋਕ ਸੁਣਨਾ ਤੇ ਦੇਖਣਾ ਹੀ ਗੰਦ ਚਾਹੁੰਦੇ ਨੇ। ਸ਼ੇਅਰ ਕਰਨ ਨੂੰ ਤਾਂ ਐਂ ਲੱਗਦਾ ਜਿਵੇਂ ਅਸਲ ਹੀਰੋ ਕਿਹਨੂੰ ਬਣਨਾ ਚਾਹੀਦਾ। ਹੁਣ ਮੈਂ ਨਾਮ ਲੈਣਾ ਨਹੀਂ ਚਾਹੁੰਦਾ ਸੋਸ਼ਲ ਮੀਡੀਆ ਤੇ, ਉਹਨਾਂ ਦਾ ਥੱਪੜ ਮਾਰਿਆ ਵੀ ਲੜਾਈ ਵੀ ਮਸ਼ਹੂਰ ਹੋ ਜਾਂਦੀ ਆ, ਅੱਜ ਤੱਕ ਵਾਲੇ ਚਲਾ ਦਿੰਦੇ ਆ ਕਿ ਭਾਈ ਆ ਫਲਾਣਾ ਯੂਟਿਊਬਰ ਲੜ ਪਿਆ।
ਜੀ।
ਮੈਨੂੰ ਉਹਦੇ ਨਾਲ ਕੋਈ ਦਿੱਕਤ ਨਹੀਂ ਹੈ, ਚਲੋ ਅਗਲਿਆਂ ਨੂੰ ਯਾਰ ਉਹ ਉਹਨਾਂ ਦੀ ਜਿਹੜੀ ਥਿਊਰੀ ਹੈ ਨਾ, ਉਹ ਕਹਿੰਦੇ ਨੇ ਭਾਈ ਜੋ ਵਿਕਤਾ ਉਹ ਅਸੀਂ ਬਣਾਉਂਦੇ ਹਾਂ, ਹਨਾ, ਜੋ ਦਿਖਤਾ ਉਹ ਵਿਕਤਾ। ਪਰ ਇਹ ਉਲਟ ਨੇ, ਇਹਨਾਂ ਨੂੰ ਵੀ ਵਾਇਰਲ ਹੋਣ ਦਾ ਢੰਗ ਪਤਾ ਹੈ, ਮੈਨੂੰ ਵੀ ਮਸ਼ਹੂਰ ਹੋਣ ਦੇ ਢੰਗ ਬਹੁਤ ਆਉਂਦੇ ਨੇ, ਕੰਟਰੋਵਰਸੀਆਂ, ਕਲੇਸ਼, ਗਾਲਾਂ। ਲੋਕ ਅੱਜ ਕੱਲ੍ਹ ਗਾਲਾਂ ਵਾਲੇ ਪੋਡਕਾਸਟ ਹੀ ਬੜੇ ਸੁਣ ਰਹੇ ਨੇ, ਜਿਹਦੇ 'ਚ ਮਾਂ ਭੈਣ ਦੀਆਂ ਗਾਲਾਂ ਸ਼ਰੇਆਮ ਚੱਲਦੀਆਂ, ਜਿਹਦੇ 'ਚ ਦੂਜੇ ਦੀ ਨਿੰਦਿਆ ਸ਼ਰੇਆਮ ਚੱਲਦੀ ਹੈ। ਪਰ ਜਿੱਥੇ ਕੋਈ ਚੰਗੀ ਗੱਲ ਹੋ ਰਹੀ ਹੈ ਸਮਾਜ ਨੂੰ ਸੁਧਾਰਨ ਵਾਲੀ, ਜਾਂ ਕੋਈ ਇੱਦਾਂ ਦੇ ਨੌਜਵਾਨ ਵੀਰ ਜਿਹੜੇ ਸਮਾਜ ਲਈ ਚੰਗਾ ਉਪਰਾਲਾ ਕਰ ਰਹੇ ਨੇ, ਜੱਸੇ ਵੀਰ ਵਰਗੇ ਨੌਜਵਾਨ ਜਿਹੜੇ ਸਿਰਫ ਬਾਣੀ ਨੂੰ ਸੁਣਾ ਨਹੀਂ ਰਹੇ, ਉਹਨੂੰ ਅਮਲ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਨੇ। ਕਿਉਂਕਿ ਸਾਡੇ ਇੱਥੇ ਕੀ ਹੈ, ਸਿਰਫ ਮੋਟੀਵੇਸ਼ਨ ਸੁਣਾਈ ਜਾਂਦੀ ਹੈ। ਹੁਣ ਕੱਲ੍ਹ 23 ਮਾਰਚ ਹੈ ਬਾਈ, ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ।
ਹਾਂਜੀ ਬਾਈ।
ਹੁਣ ਕੱਲ੍ਹ ਵਾਲਾ ਦਿਨ ਸਾਰੀ ਸੋਸ਼ਲ ਮੀਡੀਆ ਤੇ ਪੋਸਟਾਂ ਹੀ ਭਰ ਜਾਣੀ ਹੈ ਕਿ ਜਿਵੇਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇਖ ਰਹੇ ਨੇ।
ਉਹਦੇ ਵਾਰਸ ਹੀ ਆ ਸਾਰੇ।
ਹਾਂ, 22 ਤਰੀਕ ਨੂੰ ਅੱਜ ਕਿਸੇ ਨੂੰ ਕੁਛ ਯਾਦ ਨਹੀਂ, 24 ਨੂੰ ਫਿਰ ਭੁੱਲ ਜਾਣਾ।
ਬਿਲਕੁਲ
ਤਾਂ ਕਹਿਣ ਦਾ ਭਾਵ ਕਿ ਮੋਟੀਵੇਸ਼ਨ ਇਕੱਲੀ ਗੱਲਾਂ ਨਾਲ ਨਹੀਂ, ਗਰਾਊਂਡ ਤੇ ਉਹਨੂੰ ਇੰਪਲੀਮੈਂਟ ਵੀ ਕਰੋ। ਜੇ ਸਾਡੇ ਗੁਰੂ ਸਾਹਿਬਾਨਾਂ ਨੇ, ਚਾਰ ਸਾਹਿਬਜ਼ਾਦਿਆਂ ਨੇ ਆਪਣੇ ਆਪ ਨੂੰ ਕੁਰਬਾਨ ਕਰਤਾ ਸੇਵਾ ਲਈ, ਦੇਸ਼ ਲਈ, ਕੌਮ ਲਈ, ਲੋਕਾਂ ਲਈ, ਅਸੀਂ ਸਿਰਫ ਉਹਨਾਂ ਨੂੰ ਪ੍ਰਣਾਮ ਨਾ ਕਰੀਏ, ਉਹਨਾਂ ਵਰਗੇ ਬਣ ਤਾਂ ਸਕਦੇ ਨਹੀਂ, ਪਰ ਕੋਸ਼ਿਸ਼ ਕਰੀਏ ਮਾੜੀ ਮੋਟੀ ਕਿ ਜੇ ਉਹਨਾਂ ਨੇ ਸਾਰਾ ਜੀਵਨ ਵਾਰਤਾ ਲੋਕਾਂ ਦੀ ਸੇਵਾ ਲਈ, ਯਾਰ ਅਸੀਂ ਤੁਹਾਡੇ ਵਰਗੇ ਅੱਜ ਦੇ ਟਾਈਮ 'ਚ ਸਾਨੂੰ ਕਿਹੜੀਆਂ ਰਫਲਾਂ ਚੱਕਣ ਦੀ ਲੋੜ, ਅਸੀਂ ਕਿਹੜਾ ਮੁਗਲਾਂ ਕੋਲ ਆਜ਼ਾਦੀ ਲੈਣੀ ਹੈ। ਅੱਜ ਤਾਂ ਸਾਡੇ ਜਿਹੜੇ ਵੀਰ ਭੈਣ ਵਿਚਾਰੇ ਭਟਕ ਰਹੇ ਨੇ ਪਿੰਡਾਂ ਦੇ ਵਿੱਚ, ਲੋਕਾਂ ਕੋਲ ਇਲਾਜ ਨਹੀਂ ਹੋ ਰਿਹਾ। ਮੈਂ ਦੱਸਿਆ ਬਾਈ ਜੀ, ਆਹ ਗ੍ਰੰਥੀ ਸਿੰਘ ਬਾਈ ਜੀ ਨੇ ਜਿਹੜੀ ਮੈਂ ਕੱਲ੍ਹ ਗੱਲ ਕਰ ਰਿਹਾ ਸੀ, 40,000 ਦਾ ਆਪਰੇਸ਼ਨ ਹੋਣਾ।
ਬਿਲਕੁਲ ਜੀ।
ਮੈਂ ਪੁੱਛਿਆ ਤੁਸੀਂ ਕੁਛ ਕਰੋਗੇ?
ਹਾਂਜੀ ਜੀ।
ਕਹਿੰਦੇ ਵਿਸਾਖੀ ਦਾ ਫੰਕਸ਼ਨ ਆ ਰਿਹਾ ਤੇ ਉਹਦੇ 'ਚ ਸ਼ਾਇਦ ਮੇਰੇ ਕੋਲ ਕੋਈ ਭੇਟਾ ਇਕੱਠੀ ਹੋਵੇ, ਮੈਂ ਉਹ 'ਚੋਂ ਕਰ ਲੂੰਗਾ, ਨਹੀਂ ਤਾਂ ਮੇਰੇ ਕੋਲ ਪੈਸੇ ਹੈ ਨਹੀਂ।
ਵਾਹਿਗੁਰੂ।
ਐਦਾਂ ਦੇ ਵੀਰਾਂ ਨੂੰ ਫੜੋ ਆਪਣੇ ਆਲੇ ਦੁਆਲੇ, ਜਿਨ੍ਹਾਂ ਦੀ ਮਦਦ ਕਰੋ, ਕਿਰਾਏ ਤੇ ਰਹਿੰਦੇ ਨੇ ਤੇ ਗ੍ਰੰਥੀ ਸਿੰਘ ਨੇ ਬਾਈ ਲੋਕਾਂ ਨੂੰ ਪ੍ਰਚਾਰ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਤੁਸੀਂ ਦੇਖੋ ਇਲਾਜ ਕਰਾਉਣ ਜੋਗੇ ਪੈਸੇ ਨਹੀਂ।
ਬਿਲਕੁਲ, ਇਹ ਸੱਚਾਈ ਤਾਂ ਇਹੀ ਆ ਬਈ, ਗਰਾਊਂਡ ਲੈਵਲ ਦੀ ਸੱਚਾਈ ਤਾਂ ਇਹੀ ਆ ਜੀ।
ਹੁਣ ਇਹਨਾਂ ਦੀ ਮਦਦ ਕਰੋ, ਇਹ ਕਰ ਰਹੇ ਨੇ, ਜੱਸਾ ਵੀਰਾ ਕਰ ਰਿਹਾ, ਬੜੇ ਨੌਜਵਾਨ ਪੰਜਾਬ ਦੇ ਲੱਗੇ ਹੋਏ ਨੇ। ਬੜੀ ਦਿਲ ਨੂੰ ਇੱਕ ਸਕੂਨ ਮਿਲਦਾ ਕਿ ਚਲੋ ਭਾਈ ਅਸੀਂ ਉਹਨਾਂ ਲੋਕਾਂ ਚੋਂ ਤਾਂ ਨਹੀਂ ਹੈਗੇ ਜਿਹੜੇ ਰਾਤੋਂ ਰਾਤ ਮਸ਼ਹੂਰ ਹੋ ਜਾਂਦੇ ਨੇ ਜਾਂ ਲੋਕ ਹੱਥਾਂ ਤੇ ਚੱਕ ਲੈਂਦੇ ਨੇ ਰਾਤੋਂ ਰਾਤ, ਇਹ ਹੈ ਹਮਾਰਾ ਹੀਰੋ। ਉਹ ਦੇਖਿਆ ਨੀ ਬਿਗ ਬੌਸ ਜਿੱਤ ਕੇ ਆਉਂਦੇ ਨੇ। ਚਲੋ ਮੈਂ ਬਿਗ ਬੌਸ 'ਚ ਮੈਨੂੰ ਵੀ ਆਫਰ ਆਈ ਸੀ ਬਾਈ, ਮੈਂ ਗਿਆ ਨਹੀਂ।
ਅੱਛਾ ਬਾਈ ਜੀ।
ਬਿਗ ਬੌਸ ਦੇ ਵਿੱਚ ਕੀ ਹੁੰਦਾ ਹੁੰਦਾ, ਉਹ 'ਚ ਲੜਾਈ ਝਗੜਾ, ਕੌਣ ਜ਼ਿਆਦਾ ਲੜਦਾ, ਉਹਨੂੰ ਸਭ ਤੋਂ ਪੂਰੇ ਇੰਡੀਆ ਦਾ ਨੰਬਰ 1 ਸ਼ੋਅ ਹੈ ਬਿਗ ਬੌਸ, ਤੇ ਉਹਦੇ 'ਚ ਸਿੱਖਣ ਨੂੰ ਕੀ ਹੈ? ਕੁਛ ਵੀ ਨਹੀਂ। ਜਦੋਂ ਉਹਦੇ 'ਚੋਂ ਕੋਈ ਜਿੱਤ ਕੇ ਨਿਕਲਦਾ, ਜਿੱਤਦਾ ਟਰਾਫੀ ਲੈ ਕੇ, ਤਾਂ ਲੋਕ ਉਹਨੂੰ ਐਂ ਘੇਰਦੇ ਨੇ ਜਿਵੇਂ ਸਾਕਸ਼ਾਤ ਰੱਬ ਧਰਤੀ ਤੇ ਆ ਗਿਆ ਹੁੰਦਾ। ਮੈਨੂੰ ਕੋਈ ਉਹ ਤੋਂ ਜੈਲਸ ਨਹੀਂ ਹੈ, ਮੈਨੂੰ ਇੱਦਾਂ ਦੀ ਭੀੜ ਚਾਹੀਦੀ ਵੀ ਨਹੀਂ, ਪਰ ਮੈਨੂੰ ਇਹ ਦੇਖਦਾ ਕਿ ਯੂਥ ਦੇਖ ਕੀ ਰਹੀ ਹੈ, ਮੀਡੀਆ ਚੈਨਲ ਉਸ ਹਿਸਾਬ ਨਾਲ ਦਿਖਾ ਰਿਹਾ, ਪੈਸੇ ਕਮਾ ਰਿਹਾ, ਤੇ ਜਿਹੜੀ ਯੂਥ ਨੂੰ ਦੇਖਣਾ ਚਾਹੀਦਾ ਉਹਨਾਂ ਨੂੰ ਅਸੀਂ ਦੇਖ ਕੇ ਰਾਜੀ ਨਹੀਂ। ਬਾਕੀ ਬਾਈ ਜੀ ਆਪਣੇ ਵਿਚਾਰ ਦੇਣਗੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਵੀਰ ਨੇ ਸਾਰੀਆਂ ਗੱਲਾਂ ਕਰ ਹੀ ਦਿੱਤੀਆਂ ਨੇ, ਕਿਉਂ ਕਰਕੇ ਇਹਨਾਂ ਨੇ ਗਰਾਊਂਡ ਦੀ ਸੱਚਾਈ ਦੱਸਣੀ ਹੁੰਦੀ ਆਪਾਂ ਨੂੰ। ਹਰ ਰੋਜ਼ ਇੱਥੇ ਬਹਿੰਦੇ ਨੇ, ਪਿਛਲੇ 8-9 ਸਾਲਾਂ ਤੋਂ ਮੈਂ ਤਾਂ ਅਕਸਰ ਗੱਲ ਕਰਦਾ, ਪਤਾ ਹੀ ਨਹੀਂ ਕਿੰਨੇ ਚਿਹਰੇ ਪੜ੍ਹਦੇ ਨੇ। ਤੇ ਜਿਹੜੇ ਵੀਰ ਨੇ ਵੀਰੇ ਨੂੰ ਦੇਖ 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 ਕੇ ਆਏ ਹੋਣੇ ਨੇ, ਜਿਵੇਂ ਬਾਣੀ 'ਚ ਬਈ ਆਉਂਦਾ ਕਹਿੰਦੇ ਰੰਗ ਲਾਗਤ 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 ਹੈ, ਆਏ ਨਹੀਂ ਕਿਹਾ ਵੀ ਰੰਗ, ਕਹਿੰਦੇ ਰੰਗ ਲੱਗਦਾ ਲੱਗਦਾ ਹੀ ਲੱਗਦਾ ਹੁੰਦਾ, ਵੀ ਹੌਲੀ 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 ਪੈਂਦਾ।
ਜੀ ਬਾਈ, ਜੀ ਬਾਈ, ਬਿਲਕੁਲ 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 ਬਿਲਕੁਲ
ਤੇ ਮਹਾਰਾਜ ਨੇ ਮਿਹਰ ਕੀਤੀ, ਮੈਂ ਉਹਦੇ ਵੀ ਮੈਂ ਵੀ ਵੀਰਾਂ ਦੇ ਪਿੰਡ ਗਿਆ ਸੀ, ਬਾਪੂ ਜੀ ਵੀ ਗਏ ਸੀ, ਤਾਂ ਇਹਨਾਂ ਨੇ ਮਾਣ ਸਤਿਕਾਰ ਵੀ ਔਕਾਤ ਤੋਂ ਵੱਧ ਕੇ ਦਿੱਤਾ ਨਾ।
ਜੀ।
ਬਾਕੀ ਵੱਡੀ ਗੱਲ ਇੱਕੋ ਹੀ ਬੇਨਤੀ ਹੈ ਜੀ, ਜੋ ਵੀਰ ਨੇ ਨਾ ਵਾਇਰਲ ਤੁਸੀਂ ਕਰਨਾ, ਉਹ ਭਾਵੇਂ ਇੱਥੇ ਕਿਸੇ ਮੰਡੀਰ ਨੂੰ ਨਸ਼ੇ ਕਰਦੇ ਆ, ਲੜਾਈ ਕਰਦਿਆਂ ਨੂੰ ਕਰ ਦੋ, ਉਹ ਤਾਂ ਮਿਲੀਅਨ ਵਿੱਚ ਹੋ ਜਾਂਦਾ। ਮੈਨੂੰ ਵੀ ਉਹਨਾਂ ਕੋਈ ਮਤਲਬ ਨਹੀਂ। ਮੈਂ ਤਾਂ ਸੋਸ਼ਲ ਮੀਡੀਆ ਤੇ ਹੁਣੀ ਆਇਆ, ਪਰ ਮੈਂ ਆ ਕੇ ਇਹ ਜ਼ਰੂਰ ਦੇਖਿਆ ਵੀ ਲੋਕ ਨੈਗੇਟਿਵਿਟੀ, ਗੰਦਮੰਦ ਗਾਲਾਂ ਸੁਣਨਾ ਜ਼ਿਆਦਾ ਪਸੰਦ ਕਰਦੇ ਆ, ਤੇ ਜਿਹੜੀਆਂ ਆਹ ਰਿਐਲਿਟੀ ਨੇ ਇਹਨਾਂ ਨੂੰ ਆਪਾਂ ਸ਼ੇਅਰ ਕਰਨ ਲੱਗੇ ਵੀ ਗੂਠਾ ਨਹੀਂ ਦੱਬਿਆ ਜਾਂਦਾ, ਇਹਨੂੰ ਦੱਬੋ।
ਪਸੰਦ ਕਰਦੇ ਨੇ ਸੱਚ। ਹਾਂ, ਔਰ ਇਹ ਨੌਜਵਾਨ ਬਾਈ ਤੁਸੀਂ ਦੇਖੋ, ਉਹ ਨੇ ਕਿੰਨੀ ਇਹਨਾਂ 'ਚ ਪੇਸ਼ੈਂਸ ਕਿੰਨੀ ਹੈ, ਬਿਨਾਂ ਸ਼ਾਂਤੀ ਬਿਨਾਂ ਸਪੋਰਟ ਮਿਲੇ ਵੀ ਲੱਗੇ ਲੱਗੇ ਖਲੋਤੇ ਨੇ, ਲੱਗੇ ਖਲੋਤੇ।
ਬਿਲਕੁਲ, ਸਬਰ, ਬਿਲਕੁਲ ਬਿਲਕੁਲ ਬਿਲਕੁਲ
ਇਹ ਉਮਰਾਂ ਨੇ, ਇਹ ਜਵਾਨ ਪੀੜ੍ਹੀ, ਆਪਾਂ ਇੱਕ ਪਾਸੇ ਕਹਿੰਦੇ ਜਵਾਨ ਪੀੜ੍ਹੀ ਬਚਾਓ, ਉਹ ਜੇ ਜਿਹੜੀ ਬਚ ਰਹੀ ਹੈ, ਚਲੋ ਇਹ ਤੁਹਾਡੀ ਸ਼ਾਬਾਸ਼ੀ ਤੇ ਨਹੀਂ ਬੈਠੇ ਲੋਕਾਂ ਦੀ, ਪਰ ਫਿਰ ਵੀ ਕਿਤੇ ਨਾ ਕਿਤੇ ਮੇਰਾ ਮਨ ਥੋੜ੍ਹਾ ਜਿਹਾ ਹਲਕਾ ਹੁੰਦਾ ਯਾਰ ਕਿ ਇਹਨਾਂ ਨੂੰ ਲੋਕ ਨਹੀਂ ਇੰਨਾ ਸੁਣਦੇ, ਇਹਨਾਂ ਦੀ ਫੈਨ ਫੋਲੋਇੰਗ ਨਹੀਂ, ਇਹਨਾਂ ਨੂੰ ਲੋਕ ਦੇਖਦੇ ਨਹੀਂ, ਇਹਨਾਂ ਨੂੰ ਲੋਕ ਸਾਥ ਨਹੀਂ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ, ਹੋਣੀ ਚਾਹੀਦੀ ਹੈ ਬਾਈ, ਅੱਜ ਦੇ ਸਮੇਂ 'ਚ ਹੋਣੀ ਚਾਹੀਦੀ ਹੈ।
ਹਾਂ, ਇਹਨਾਂ ਦੀ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ,
ਇਹ ਐਪਰੀਸ਼ੀਏਟ ਤਾਂ ਕਰ ਹੀ ਸਕਦੇ ਆ ਨਾ ਆਪਾਂ।
ਹੋਣੀ ਚਾਹੀਦੀ ਹੈ ਬਈ, ਕਿਉਂਕਿ ਇੱਦਾਂ ਦੇ ਨਾ ਹਜ਼ਾਰਾਂ ਚੋਂ ਘੱਟ ਹੁੰਦੇ ਨੇ ਜਿਹੜੇ ਨਿਕਲਦੇ ਨੇ।
ਬਿਲਕੁਲ, ਬੜੇ ਵਿਰਲੇ ਨੇ।
ਹਾਂ, ਤੇ ਮਤਲਬ ਬਹੁਤ ਵੱਡੀ ਗੱਲ ਹੈ, ਮਹਾਰਾਜ ਇਹਨਾਂ ਨੂੰ ਹੋਰ ਤਰੱਕੀ ਦੇਣ। ਮੈਂ ਤਾਂ ਹਮੇਸ਼ਾ ਇਹਨਾਂ ਨੂੰ ਮਿਲ ਕੇ ਆਫ ਕੈਮਰਾ ਇਹੀ ਕਹਿੰਦਾ, ਹਟਿਓ ਨਾ, ਲੋਕ ਜੋ ਕਹਿਣ ਕੀ ਕਹਿਣ ਹਟਿਓ ਨਾ, ਕਿਉਂਕਿ ਉਹ ਗੁਰੂ ਮਹਾਰਾਜ ਸਭ ਹਾਜ਼ਰ ਨਾਜ਼ਰ ਹੋ ਕੇ ਦੇਖ ਰਹੇ ਨੇ।
ਜੀ
ਮੈਂ ਬੜੀ ਵਧੀਆ ਲਾਈਨ ਪੜ੍ਹੀ ਸੀ, ਕਹਿੰਦੇ ਕਿ ਜੇ ਤੁਸੀਂ ਚੰਗੇ ਹੋ ਨਾ ਤੇ ਜ਼ਮਾਨਾ ਤੁਹਾਨੂੰ ਮਾੜਾ ਕਵੇ, ਜੇ ਤੁਸੀਂ ਚੰਗੇ ਹੋ ਤਾਂ ਜ਼ਮਾਨਾ ਤੁਹਾਨੂੰ ਮਾੜਾ ਕਵੇ, ਇਹ ਵਧੀਆ, ਬਜਾਏ ਇਹਦੇ ਕਿ ਤੁਸੀਂ ਮਾੜੇ ਕੰਮ ਕਰੋ ਤੇ ਲੋਕ ਤੁਹਾਨੂੰ ਚੰਗਾ ਕਹਿਣ, ਕਿਉਂਕਿ ਅਸਲ 'ਚ ਹਿਸਾਬ ਕਿਤਾਬ ਤਾਂ ਉਹਨੇ ਕਰਨਾ।
ਜੀ ਜੀ ਜੀ, ਬਿਲਕੁਲ ਬਾਈ, ਕੋਈ ਸ਼ੱਕ ਨਹੀਂ
ਤਾਂ ਅੰਦਰਲੀ ਜ਼ਮੀਰਾਂ ਸੱਚੀਆਂ ਹੋਣ, ਕੰਮ ਤੁਹਾਡੇ ਸੱਚੇ ਹੋਣ, ਲੋਕ ਵੀ ਜੁੜਦੇ ਨੇ, ਸਾਥ ਵੀ ਦਿੰਦੇ ਨੇ, ਔਰ ਸਭ ਤੋਂ ਵੱਡੀ ਗੱਲ ਲੋਕਾਂ ਤੋਂ ਵੀ ਉੱਤੇ ਜਿਹੜੇ ਗੁਰੂ ਮਹਾਰਾਜ ਦੇਖ ਰਹੇ ਨੇ।
ਜਿੱਥੇ। ਬਿਲਕੁਲ ਬਾਈ, ਉਹੀ ਕਹਿੰਦੇ ਵੀ ਮਰਦ ਉਹ ਨਹੀਂ ਹੁੰਦੇ ਜੋ ਜ਼ਮਾਨੇ ਦੇ ਨਾਲ ਚੱਲਦੇ ਆ, ਕਹਿੰਦੇ ਅਸਲੀ ਮਰਦ ਉਹ ਹੁੰਦੇ ਜੋ ਜ਼ਮਾਨੇ ਨੂੰ ਬਦਲ ਦਿੱਤੇ ਆ, ਹਨਾ।
ਵਾਹ ਜੀ ਵਾਹ,
ਵੀ ਤੁਸੀਂ ਬਾਈ ਉਹ ਚੀਜ਼ਾਂ ਜੋ ਜ਼ਮਾਨੇ ਨੂੰ ਬਦਲ ਕੇ ਦੱਸਿਆ ਵੀ ਅੱਜ ਨੌਜਵਾਨੀ ਵੀ ਸੇਵਾ ਕਰ ਸਕਦੀ ਆ, ਸਿਰਾਂ ਤੇ ਭਾਵੇਂ ਕੇਸ ਨਹੀਂ ਹੈਗੇ, ਸਾਡੇ ਅੰਦਰ ਵੀ ਦਰਦ ਹੈਗਾ ਤੇ ਅਸੀਂ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਬਾਈ, ਐਗਜ਼ਾਮਪਲ ਹੈ ਯਾਰ। ਹੁਣ ਇਹ ਮੁੰਡਾ ਵੈਸੇ ਖੜਾ ਹੋਵੇ, ਆਪਾਂ ਇਹਨੂੰ ਵੈਸੇ ਖੜਾ ਦਈਏ ਇੱਥੇ ਬਿਨਾਂ ਕਿਸੇ ਇਹ ਤੋਂ ਕਿ ਹਾਂਜੀ ਬਾਈ ਇਹ ਕੌਣ ਨੇ, ਹਨਾ, ਤੇ ਕੋਈ ਕੀ ਕਹੂਗਾ, ਮੰਡੀਰ ਜੀ ਹੈ, ਹੋਰ ਕੀ ਹੈ।
ਬਿਲਕੁਲ ਜੀ ਜੀ।
ਓਏ ਉਹ ਮੰਡੀਰ ਨਹੀਂ, ਉਹ ਦਰਦ ਰੱਖਦੀ ਹੈ ਪੰਜਾਬ ਲਈ ਕੁਝ ਕਰਨ ਦਾ। ਹੁਣ ਸੀਨਾ ਚੀਰ ਕੇ ਥੋੜੀ ਦਿਖਾ ਦੇਗਾ ਬਾਈ।
ਮੈਂ ਹੁਣ ਬਾਈ ਮੇਰੇ ਬਾਣਾ ਪਾਇਆ, ਮੈਂ ਪੂਰੇ ਬਾਣੇ 'ਚ ਖੜਾ, ਦਸਵੇਂ ਪਾਤਸ਼ਾਹ ਦੇ ਬਖਸ਼ੇ। ਚਲੋ ਇਹ ਵੀਰੇ ਭਾਵੇਂ ਬਾਣੇ 'ਚ ਨਹੀਂ ਖੜੇ, ਪਰ ਇਹਨਾਂ ਦਾ ਕਰਮ ਉਹੀ ਆ ਜਿਹੜਾ ਇੱਕ ਬਾਣੇ ਵਾਲੇ ਸਿੰਘ ਦਾ ਹੋਣਾ ਚਾਹੀਦਾ। ਸ਼ਾਇਦ ਮੇਰੇ ਵਰਗਾ ਬਾਣਾ ਪਾ ਕੇ ਇਹ ਫੀਲਿੰਗ 'ਚ ਆ ਜਾਂਦਾ ਵੀ ਦੂਜਾ ਤਾਂ ਕਿਤੇ ਬੰਦਾ ਹੀ ਨਹੀਂ।
ਬਿਲਕੁਲ
ਇਹ ਹੰਕਾਰ ਲਈ ਨਹੀਂ, ਇਹ ਤਾਂ ਦਾਖਲਾ ਵਾ ਸਿੱਖੀ ਦੇ ਸਕੂਲ ਦਾ ਬਾਈ।
ਬਿਲਕੁਲ ਬਾਈ
ਇਹ ਇੱਕ ਯੂਨੀਫਾਰਮ ਆ, ਤੁਹਾਨੂੰ ਪਛਾਣ, ਜਿਵੇਂ ਮਹਾਰਾਜ ਨੇ ਇੱਕ ਪਹਿਚਾਣ ਦਿੱਤੀ ਆ ਵੀ ਮੇਰਾ ਸਿੱਖ ਇੱਥੇ ਬਈ ਧੱਕਾ ਹੁੰਦਾ ਹੋਵੇ, ਮੇਰੇ ਵਰਗਾ ਬਾਣਾ ਪਾ ਕੇ ਲੰਘ ਜੂਗਾ ਤਾਂ ਮੂੰਹ ਤੇ ਚਪੇੜ ਹੀ ਆ, ਲਾਹਣਤ ਆ।
ਜੀ ਬਾਈ, ਕੋਈ ਫਾਇਦਾ, ਬਿਲਕੁਲ ਸਹੀ ਗੱਲ ਹੈ,
ਪਰ ਜਿਹੜਾ ਇਹਨਾਂ ਦੇ ਅੰਦਰ ਦਰਦ ਆ, ਮਾਫ ਕਰਿਓ, ਉਹ ਆਪਣੇ ਨਾਲੋਂ ਵੱਧ ਹੀ ਹੋਊਗਾ।
ਬਿਲਕੁਲ।
ਸੋ ਇਹਨਾਂ ਨੂੰ ਸਾਂਭ ਲਓ, ਬਸ ਇਹੀ ਬੇਨਤੀ ਹੈ ਜੀ।
ਬਹੁਤ ਧੰਨਵਾਦ ਜੀ ਬਾਈ ਜੀ।
ਬਾਕੀ ਇੱਕ ਮੈਸੇਜ ਭਾਈ ਮੈਂ ਵੀ ਦੇਣਾ ਚਾਹੁੰਦਾ।
ਹਾਂਜੀ,
ਤੇ 5 ਸਾਲ ਹੋ ਗਏ ਜੀ ਸਾਨੂੰ ਸੇਵਾ ਨਿਭਾਉਂਦਿਆਂ ਨੂੰ, ਪਰਮਾਤਮਾ ਦੀ ਪੂਰੀ ਮਿਹਰ ਆ। ਜੇ ਅਸੀਂ ਵੀਰੇ ਵੱਲ ਦੇਖ ਕੇ ਲੱਗੇ ਸੀ, ਜੇ ਸੋਸ਼ਲ ਮੀਡੀਆ 'ਤੇ ਅਸੀਂ ਅਨਮੋਲ ਵੀਰੇ ਨੂੰ ਨਾ ਦੇਖਦੇ ਜਾਂ ਵੀਰਾ ਨਾ ਹੁੰਦਾ ਸੋਸ਼ਲ ਮੀਡੀਆ ਦੇ ਉੱਪਰ, ਤੇ ਅਸੀਂ ਅੱਜ ਨੂੰ ਇਹ ਸੇਵਾ ਨਹੀਂ ਕਰ ਸਕਦੇ ਸੀ, ਕਿਉਂਕਿ ਜੋ ਸਾਨੂੰ ਵੀਰੇ ਵੱਲ ਦੇਖ ਕੇ ਨੌਜਵਾਨੀ ਨੂੰ ਸਾਨੂੰ ਇੱਕ ਚਿਣਗ ਮਿਲੀ। ਤੇ ਅਸੀਂ ਮਾਣ ਨਾਲ ਕਹਿੰਦੇ ਹਾਂ, ਪੰਜਾਬ ਵਿੱਚ ਸਾਡਾ ਪਹਿਲਾ ਪਿੰਡ ਹੋਊਗਾ ਜਿਹੜਾ ਅਸੀਂ ਪਿੰਡ ਸਾਂਭਿਆ ਆ। ਪਿੰਡ ਵੀ ਸਾਡਾ ਛੋਟਾ ਨਹੀਂ, ਅਕਸਰ ਕਹਿ ਦਿੰਦੇ ਆਪੇ ਆਪੋ ਆਪਣੇ ਪਿੰਡ ਸਾਂਭੋ ਹਨਾ, ਪਰ ਕਹਿੰਦੇ ਉਦੋਂ ਆ ਵੀ ਜਦੋਂ ਬਾਈ ਹੁਣਾਂ ਤੇ ਉਂਗਲਾਂ ਚੱਕਦੇ ਆ, ਪਰ ਅਸੀਂ ਵੀਰੇ ਹੁਣਾਂ ਤੋਂ ਸਿੱਖ ਕੇ ਸਾਂਭਿਆ ਆਪਣਾ ਪਿੰਡ।
ਵਾਹਿਗੁਰੂ,
3300-3400 ਵੋਟ ਆ ਸਾਡੇ ਪਿੰਡ ਦੀ, ਤੇ ਬਾਕੀ ਪੋਪੂਲੇਸ਼ਨ ਤੁਸੀਂ ਆਪ ਹਿਸਾਬ ਲਾ ਸਕਦੇ ਆ ਕਿੰਨੀ ਹੋਊਗੀ। ਤੇ ਕੋਈ ਵੀ ਲੋੜਵੰਦ ਮਰੀਜ਼ ਬਿਨਾਂ ਇਲਾਜ ਤੋਂ ਪਿਛਲੇ 5 ਸਾਲ ਤੋਂ ਨਹੀਂ ਰਿਹਾ। ਤੇ ਅਸੀਂ ਵੀਰੇ ਦਾ ਧੰਨਵਾਦ ਕਰਦੇ ਹਾਂ ਵੀ ਵੀਰਾ ਸਾਨੂੰ ਇਹ ਅਨਮੋਲ ਸਾਡੇ ਲਈ ਵੀ ਅਨਮੋਲ ਆ ਬਾਈ, ਵੀ ਇਹਨੂੰ ਅਸੀਂ ਦੇਖ ਕੇ ਜਿਹੜੀ ਸਾਨੂੰ ਹੱਲਾਸ਼ੇਰੀ ਦਿੱਤੀ ਬਾਈ ਨੇ, ਸਾਨੂੰ ਹੌਸਲਾ ਹਮੇਸ਼ਾ ਦਿੱਤਾ। ਤੇ ਅਸੀਂ ਵੀ ਕਦੀ ਅਸੀਂ ਕਿਹਾ ਨਹੀਂ, ਕਦੀ ਵੀਡੀਓ ਤੱਕ ਸ਼ੇਅਰ ਕਰਨ ਲਈ ਨਹੀਂ ਕਿਹਾ, ਅਸੀਂ ਆਪਣੇ ਕਰਮ ਕਰ ਰਹੇ ਹਾਂ ਤੇ ਜਿਹੜੇ ਦਾਨੀ ਸੱਜਣ ਆ ਉਹ ਸਾਡੇ ਨਾਲ ਪੂਰਾ ਸਾਥ ਦੇ ਰਹੇ ਆ, ਤੇ ਪ੍ਰਮਾਤਮਾ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਤੇ ਬਾਕੀ ਪਿੰਡਾਂ ਨੂੰ ਵੀ ਇਹੀ ਬੇਨਤੀ ਆ ਵੀ ਬਾਈ ਆਪਣੇ ਆਪਣੇ ਪਿੰਡ ਸਾਂਭੋ, ਤੇ ਬਹੁਤ ਜ਼ਿਆਦਾ ਲੋੜਵੰਦ ਦੁਖੀ ਮਰੀਜ਼ ਹੈਗੇ ਆ ਜਿਹੜੇ ਬਹੁਤ ਦੂਰ ਦੂਰ ਤੱਕ ਰੁਲ ਰਹੇ ਆ।
ਇੰਨੀ ਤਨਦੇਹੀ ਨਾਲ ਬਾਈ ਇਹ ਵੀਰ ਸੇਵਾ ਨਿਭਾ ਰਹੇ ਨੇ, ਸ਼ਬਦ ਹੈ ਨਹੀਂ।
ਜੀ।
5 ਸਾਲ ਹੋ ਗਏ ਇਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਘਰ ਤੱਕ ਬਣਵਾਉਂਦੇ ਨੇ ਲੋਕਾਂ ਦੇ।
ਬਿਲਕੁਲ ਬਿਲਕੁਲ।
ਕਿਆ ਬਾ ਕਮਾਲ ਸੇਵਾ ਕਰ ਰਹੇ ਨੇ ਨਾ, ਮਤਲਬ ਅਸਲ ਹੀਰੋ। ਮਤਲਬ ਜੇ ਮੇਰੀ ਨਜ਼ਰਾਂ 'ਚ ਮੈਨੂੰ ਕੋਈ ਪੁੱਛੇ ਕਿ ਭਾਈ ਤੂੰ ਕਿਹਨੂੰ ਸੁਣਨਾ ਪਸੰਦ ਕਰਦਾ ਜਾਂ ਤੂੰ ਯੂਥ ਨੂੰ ਕਿਵੇਂ ਦੇਖਦਾ, ਐਦਾਂ ਦਿਆਂ ਨੂੰ ਤਾਂ ਦੇਖ ਕੇ ਲੱਗਦਾ ਕਿ ਪੰਜਾਬ ਬਹੁਤ ਸਹੀ ਰਾਹ ਤੇ ਹੈ। ਜੇ ਤੁਸੀਂ ਇਹਨਾਂ ਨੂੰ ਦੇਖੋ, ਜੇ ਤੁਹਾਨੂੰ ਇਹ ਦਿਖਣ ਹੀ ਨਾ ਤਾਂ ਤੁਹਾਨੂੰ ਪੰਜਾਬ ਉਜੜਿਆ ਹੀ ਨਜ਼ਰ ਆਣਾ। ਸੋ ਪੰਜਾਬ 'ਚ ਤਾਂ ਨਸ਼ੇ ਹੀ ਦੇਖ, ਤੁਸੀਂ ਦੇਖ ਬਾਈ ਹੁਣ ਇਹਦੇ ਵਰਗੇ ਯੂਥ ਨੂੰ ਕੋਈ ਫੋਲੋ ਕਰੇ ਨਾ ਤੇ ਕਵੇ ਪੰਜਾਬ ਕਿੱਧਰ ਨੂੰ ਜਾ ਰਿਹਾ, ਉਹ ਤੂੰ ਦੇਖ ਹੀ ਨਹੀਂ ਰਿਹਾ ਪੰਜਾਬ 'ਚ ਕਿੰਨੇ ਮੁੰਡੇ ਨੇ ਬਾਈ ਜਿਹੜੇ ਕਰਨਾ ਚਾਹੁੰਦੇ ਨੇ, ਉਹਨਾਂ ਕੋਲ ਪਲੇਟਫਾਰਮ ਹੈ ਨਹੀਂ।
ਜੇ ਦੇਖਣ ਵਾਲੀ ਅੱਖ ਹੀ ਨਹੀਂ ਬਈ। ਜੀ। ਬਿਲਕੁਲ ਬਿਲਕੁਲ। ਬਿਲਕੁਲ।
ਜੇ ਉਹ ਪਲੇਟਫਾਰਮ ਬਣਾਉਂਦੇ ਵੀ ਨੇ, ਤੁਸੀਂ ਇੱਕ ਕੰਮ ਕਰੋ, ਤੁਸੀਂ ਇਹਨਾਂ ਦਾ ਸੋਸ਼ਲ ਮੀਡੀਆ ਚੱਕ ਲਓ ਤੇ ਇੱਕ ਮੈਂ ਤੁਹਾਨੂੰ ਸੋਸ਼ਲ ਮੀਡੀਆ ਦੇ ਦੇਣਾ ਇੱਕ ਲੜਾਕੂ ਬੰਦੇ ਦਾ ਜਿਹਦਾ ਕੰਮ ਹੈ ਸਾਰਾ ਦਿਨ ਗਾਲਾਂ ਕੱਢਣਾ, ਉਹਦੀ ਗਰੋਥ ਐਂ ਵੈ ਤੇ ਇਹਨਾਂ ਦੀ ਗਰੋਥ ਐਂ।
ਜੀ। ਜੀ। ਬਿਲਕੁਲ। ਬਿਲਕੁਲ।
ਜਿੰਨਾ ਮਸ਼ਹੂਰ ਇਹ 5 ਸਾਲਾਂ 'ਚ ਹੋਏ ਨੇ, ਸ਼ਾਇਦ ਉਹ ਜਿਹੜੇ ਕਲੇਸ਼ੀ ਬੰਦੇ ਲੋਕਾਂ ਨੂੰ ਗਾਲਾਂ ਕੱਢਣ ਵਾਲੇ, ਉਹ ਇੱਕ ਵੀਡੀਓ ਪਾਉਣ ਨਾਲ ਮਸ਼ਹੂਰ ਹੋ ਜਾਂਦੇ ਨੇ।
ਬਿਲਕੁਲ।
ਇਹਦੇ 'ਚ ਹੁਣ ਦੋਨਾਂ ਦਾ ਮੋਟੀਵੇਸ਼ਨ ਕੀ ਹੈ? ਹੁਣ ਜਿਹੜਾ ਦੇਖੇਗਾ ਉਹ ਕਲੇਸ਼ੀ ਨੂੰ, ਉਹ ਕਹੇਗਾ ਯਾਰ ਆਹ ਵਧੀਆ, ਰਾਤੋਂ ਰਾਤ ਮਸ਼ਹੂਰ।
ਬਿਲਕੁਲ।
ਹੁਣ ਇਹਨਾਂ ਨੂੰ ਦੇਖ ਕੇ ਕੌਣ ਲੱਗੇਗਾ?
ਇਹ ਬਈ ਸੱਚਾਈ ਆ। ਇਹ ਮੈਂ ਸੰਗਤ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਉਹ ਇਹ ਗੱਲਾਂ ਕਰ ਰਹੇ ਆ ਨਾ, ਵੀ ਤੁਹਾਨੂੰ ਸਮਝਣੀਆਂ ਪੈਣੀਆਂ।
ਇਹ ਸੰਗਤ ਲਈ ਹੈ।
ਇਹ ਤੁਹਾਡੇ ਵੀ ਇਹਨਾਂ ਨੂੰ ਅੱਗੇ ਲੈ ਕੇ ਆਉਣਾ, ਜਾਂ ਇੱਥੇ ਮਾਂ ਭੈਣ ਇੱਕ ਕਰਦੇ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣਾ। ਜੇ ਉਹ ਲਿਆਉਂਗੇ ਕੱਲ੍ਹ ਨੂੰ ਤੁਹਾਡੇ ਧੀ ਪੁੱਤ ਮਾਵਾਂ ਦੇ ਪੁੱਤ ਵੀ ਗਾਲਾਂ ਹੀ ਕੱਢਣਗੇ।
ਸਹੀ, ਹਾਂ,
ਇਹਨਾਂ ਨੂੰ ਅੱਗੇ ਲੈ ਕੇ ਆਉਂਗੇ ਤਾਂ ਤੁਹਾਡੇ ਧੀ ਪੁੱਤ ਪਿੰਡਾਂ 'ਚ ਇਨਸਾਨੀਅਤ ਲਈ ਅੱਗੇ ਆਉਣਗੇ। ਆ ਵੀਰੇ ਨੇ ਜੋ ਚਿਣਕ ਲਾਈ ਆ ਨਾ, ਇਹ ਇਸ ਤਰ੍ਹਾਂ ਦੇ ਹਜ਼ਾਰਾਂ ਵੀਰ ਨੇ ਜਿਹੜੇ ਵੀਰ ਨੂੰ ਦੇਖ ਕੇ ਅੱਗੇ ਆਏ ਨੇ। ਇਹ ਸੱਚਾਈ ਆ ਬਾਈ।
ਕਿੱਡੀ ਕਿੱਡੀ ਵੱਡੀ ਗੱਲ ਹੈ ਬਾਈ ਕਿ ਬਾਈ ਵੀਡੀਓ 'ਚ ਕਹਿ ਰਿਹਾ ਜਾਂ ਕਰ ਰਿਹਾ 5 ਸਾਲਾਂ ਤੋਂ ਕਿ ਮੇਰੇ ਪਿੰਡ 'ਚ ਕਿਸੇ ਨੂੰ ਲੋੜ ਹੈ ਦੱਸੋ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਉਹ ਕੌਣ ਕਹਿੰਦਾ ਯਾਰ? ਲੋਕਾਂ ਕੋਲ ਆਪਣੀ ਗਲੀ ਨਹੀਂ ਸਾਂਭੀ ਜਾਂਦੀ।
ਨਹੀਂ ਸਾਂਭੀ ਜਾਂਦੀ।
ਔਰ ਇਹ ਵੀਡੀਓ ਬਣਾਉਣੀ 10 ਮਿੰਟ ਦੀ ਸੌਖੀ ਹੈ, ਇਹ ਪਿੰਡ 'ਚ ਜਿੰਨੀਆਂ ਤਸ਼ੱਦਦਾਂ ਇਹ ਸਹਿੰਦੇ ਨੇ, ਸ਼ਾਇਦ ਕੋਈ ਹੋਰ ਬੰਦਾ ਹੋਵੇ ਲਗਾਵੇ ਛੱਡੋ ਭਰਾਵਾ, ਲੋਕਾਂ ਦੀ ਗਾਲਾਂ ਵੀ ਸੁਣੋ ਤੇ ਨਾਲ ਇਹਨਾਂ ਦੇ ਸੇਵਾ ਵੀ ਕਰੋ।
ਬਿਲਕੁਲ। ਬਿਲਕੁਲ। ਬਿਲਕੁਲ।
ਪਰ ਧੰਨ ਨੇ, ਕਿਉਂਕਿ ਮੈਂ ਮਹਿਸੂਸ ਕਰਦਾ ਇਹਨਾਂ ਦੀ ਜਗ੍ਹਾ ਨਾ, ਇਹ 5 ਸਾਲਾਂ ਤੋਂ ਸ਼ੁਰੂ ਹੋਏ ਨੇ, ਮੈਨੂੰ ਮਹਿਸੂਸ ਹੁੰਦਾ ਹੈ ਕਿ ਕੀ ਕੀ ਦਿੱਕਤਾਂ 'ਚੋਂ ਬੰਦਾ ਨਿਕਲਦਾ, ਕਿੰਨੀਆਂ ਗੱਲਾਂ ਸੁਣਦਾ, ਕਿੰਨੇ ਲੋਕਾਂ ਦੇ ਤਾਨੇ ਸੁਣਦਾ, ਹਾਏ ਪੈਸੇ ਖਾ ਗਿਆ, ਇੱਥੋਂ ਹਿਸਾਬ ਦੇ ਦੇ। ਹਾਲਾਂਕਿ ਇਹ ਹਰ ਵੀਡੀਓ 'ਚ ਬਾਈ ਕਾਪੀ ਚੱਕ ਕੇ ਜੇ ਘਰ ਤੇ 8,09,826 ਰੁਪਏ ਲੱਗੇ ਨੇ ਤਾਂ ਬਾਈ ਜੀ 26 ਰੁਪਏ ਨਾਲ ਬੋਲ ਕੇ ਹਿਸਾਬ ਦਿੰਦੇ ਨੇ।
ਹਾਂਜੀ। 26 ਰੁਪਏ ਨਾਲ। ਬਿਲਕੁਲ ਜੀ, ਬਿਲਕੁਲ।
ਮੈਂ ਇਹਨਾਂ ਦੀ ਜਗ੍ਹਾ ਹੋਵਾਂ, ਮੈਂ ਕਹਾਂ ਮੇਰੇ ਕੋਲ ਨਹੀਂ ਦਿੱਤਾ ਜਾਣਾ ਭਰਾਵਾ, ਆਪੇ ਹੀ ਸਾਂਭ ਲਓ ਆ ਕੇ, ਕਿ ਇੱਕ ਤਾਂ ਸੇਵਾ ਕਰੋ, ਉੱਤੋਂ ਡਿਟੇਲ 'ਚ ਸਾਰਾ ਹਿਸਾਬ ਦਿਓ।
ਬਿਲਕੁਲ।
ਬੜੀ ਵੱਡੀ ਸੇਵਾ ਯਾਰ ਇਹਨਾਂ ਦੀ। ਔਰ
ਤੇ ਵੀਰੇ ਇੱਕ ਜਿੰਨੇ ਨੌਜਵਾਨ ਹੁੰਦੇ ਆ, ਜਦੋਂ ਵੀ ਇਹਨਾਂ ਦੇ ਘਰਦਿਆਂ ਨੂੰ ਫਿਕਰ ਨਹੀਂ ਹੁੰਦਾ ਜਦੋਂ ਇਹ ਮੇਰੇ ਨਾਲ ਹੁੰਦੇ ਆ।
ਵਾਹ ਜੀ ਵਾਹ,
ਉਹ ਇਹ ਗੱਲੋਂ ਕਹਿੰਦੇ ਆ ਵੀ ਸਾਡੇ ਵੀ ਜਾਣੀ ਪੁੱਤ ਚੰਗੇ ਕੰਮ ਨੂੰ ਲੱਗੇ ਆ।
ਇਹ ਤੁਸੀਂ ਚੀਜ਼ ਕਮਾਈ ਹੈ, ਕਮਾਈ ਹੈ ਕਿ ਸਾਡਾ ਪੁੱਤ ਜੇ ਵੀਰ ਨਾਲ ਹੈ ਤਾਂ ਚੰਗੇ ਕੰਮ ਤੇ ਹੀ ਹੋਏਗਾ।
ਹਾਂਜੀ ਹਾਂਜੀ,
ਭਰੋਸਾ ਬਈ ਇਹ।
ਨਹੀਂ, ਇਹ ਬਹੁਤ ਵੱਡੀ ਗੱਲ ਹੈ।
ਵੀ ਪਰਮਾਤਮਾ ਚਲੋ ਸਾਨੂੰ ਵੀ ਸਮੱਤ ਬਖਸ਼ੇ ਹਨਾ, ਅਸੀਂ ਐਸੇ ਨੀਤ ਨਾਲ ਲੱਗੇ ਰਹੀਏ ਤੇ।
ਮੈਂ ਵਾਹ ਜੀ ਵਾਹ, ਬਹੁਤ ਵਧੀਆ। ਮੇਰੇ ਵੱਲੋਂ ਬਹੁਤ ਬਹੁਤ ਦੁਆਵਾਂ ਐਦਾਂ ਦੀ ਨੌਜਵਾਨ ਪੀੜ੍ਹੀ ਨੂੰ। ਬਸ ਇੱਕ ਬੇਨਤੀ ਹੈ, ਇਕੱਠੇ ਹੋ ਕੇ ਰਿਹਾ ਕਰੋ, ਲੱਤਾਂ ਇੱਕ ਦੂਜੇ ਦੀ ਖਿੱਚਣ ਦੀ ਬਜਾਏ ਨਾ ਸਲਾਹ ਲੈ ਲਿਆ ਕਰੋ ਆ ਕੇ ਕਿ ਹਾਂਜੀ ਬਾਈ ਆਹ ਚਾਹੀਦਾ ਜਾਂ ਇਹ ਇੱਥੇ ਸੁਜੈਸ਼ਨ ਦੇਣੀ। ਮੈਂ ਕੋਈ ਇਹ ਵੀ ਨਹੀਂ ਕਹਿੰਦਾ ਕਿ ਮੇਰੇ ਕੋਲ ਲਓ, ਮੈਨੂੰ ਸੁਜੈਸ਼ਨ ਦੇਣੀ ਆ ਜਾਓ ਕੁਰਸੀ ਤੇ ਬਹਿ ਕੇ ਕਿ ਵੀਰੇ ਤੇਰੀ ਆਹ ਚੀਜ਼ ਸੁਣੀ ਹੈ।
ਬਿਲਕੁਲ
ਕਿਉਂਕਿ ਕਈ ਵਾਰੀ ਕੀ ਹੁੰਦਾ, ਇੱਕ ਬੰਦਾ ਨਾ ਸੋਸ਼ਲ ਮੀਡੀਆ ਦੇਖ ਕੇ ਨਾ ਪਰਸੈਪਸ਼ਨ ਬਣਾ ਲੈਂਦਾ ਕਿ ਇਹਦੇ 'ਚ ਤਾਂ ਆਕੜ ਬਹੁਤ ਹੋਊ, ਇਹ ਤਾਂ ਮਿਲਦਾ ਨਹੀਂ ਹੋਊ, ਇਹ ਤਾਂ ਜੀ ਗੱਲ ਨਹੀਂ ਕਰਦਾ ਹੋਊ, ਇਹ ਤਾਂ ਜੀ ਫੋਨ ਨਹੀਂ ਚੱਕਦਾ ਹੋਊ।
ਜੀ, ਬਾਈ ਜੀ, ਜੀ ਜੀ ਜੀ,
ਉਹ ਜਿਹੜੀ ਪਰਸੈਪਸ਼ਨ ਹੈ ਉਹ ਬੰਦੇ ਨੂੰ ਹੋਰ ਗਲਤ ਕਰ ਦਿੰਦੀ।
ਬਿਲਕੁਲ
ਇਹਦੀ ਬਜਾਏ ਸਿੱਧਾ ਜਾ ਕੇ ਉਹਦੀ ਹਿੱਕ 'ਚ ਵੱਜੋ ਕਿ ਬਾਈ ਹਾਂ ਤੇਰੇ ਤੋਂ ਆਹ ਦਿੱਕਤ ਹੈ, ਆਹ ਤੇਰੇ ਬਾਰੇ ਗੱਲ ਸੁਣੀ ਹੈ, ਆਹ ਸਾਨੂੰ ਮਨ 'ਚ ਕੋਈ ਡਾਊਟ ਹੈ।
ਬਿਲਕੁਲ, 7 ਤੋਂ 9 ਪੱਕਾ ਹੀ ਹੈ ਬਈ। ਬਿਲਕੁਲ ਜੀ ਜੀ
ਔਰ ਜੇ ਤੁਹਾਨੂੰ ਡਾਊਟ ਤੇ ਆਪਣਾ ਇੰਨਾ ਹੀ ਮਾਣ ਹੈ, ਫਿਰ ਲਾਈਵ ਹੋ ਕੇ ਟੱਕਰੋ, ਲਾਈਵ ਕਰ ਲਓ, ਕਿਉਂਕਿ ਅੱਜ ਕੱਲ੍ਹ ਲਾਈਵ ਹਰ ਚੈਨਲ ਤੇ ਹੋ ਜਾਂਦਾ।
ਜੀ, ਬਿਲਕੁਲ ਬਿਲਕੁਲ ਜੀ
ਕੋਈ ਬੰਦਾ ਕਿਸੇ ਦੇ ਭਾਵੇਂ 2 ਫਾਲੋਅਰ ਨੇ, ਕਿਸੇ ਦੇ 2 ਮਿਲੀਅਨ ਨੇ, ਲਾਈਵ ਦੀ ਆਪਸ਼ਨ ਦੋਨਾਂ ਕੋਲ ਹੈ।
ਜੀ, ਦੋਨਾਂ ਕੋਲ ਹੀ ਹੈ।
ਲਾਈਵ ਹੋ ਕੇ ਆ ਜਾਓ ਕਿ ਅੱਜ ਅਨਮੋਲ ਢਾਣਾ ਜਾਂ ਇਹਦੇ ਕੋਲ ਸਵਾਲ ਪੁੱਛਣੇ ਨੇ, ਬੈਠਾ ਮੈਂ ਕਿਤੇ ਭੱਜਣ 7 ਤੋਂ 9 ਰੋਜ਼।
ਬਿਲਕੁਲ
ਪਰ ਉਸ ਤੋਂ ਬਾਅਦ ਵਿਚਾਰ ਕਰਕੇ ਮਿਲ ਜੁਲ ਕੇ ਜ਼ਰੂਰ ਚੱਲੋ।
ਬਿਲਕੁਲ
ਮੇਰੀ ਬੇਨਤੀ ਹੈ ਕਿ ਪੰਜਾਬ ਸਾਡਾ ਸਭ ਦਾ ਆਪਣਾ ਹੈ, ਮਿਲ ਜੁਲ ਕੇ ਚੱਲੀਏ, ਭਲਾ ਹੋਏਗਾ, ਲੋਕਾਂ ਦਾ ਬਹੁਤ ਪੁੰਨ ਹੋਏਗਾ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਇੱਥੇ ਆ ਕੇ ਸਨਮਾਨ ਕਰਨ ਲਈ। ਔਰ ਇਹ ਸਨਮਾਨ ਮੇਰਾ ਨਹੀਂ, ਪੂਰੀ Ek Zaria ਟੀਮ ਦਾ।
ਬਿਲਕੁਲ।
ਠੀਕ ਹੈ, ਮੈਂ ਇੱਕ ਸਪੋਕਸਪਰਸਨ ਆ, ਇੱਕ ਬੁਲਾਰਾ ਇਸ ਟੀਮ ਦਾ, ਪਰ ਇਹ ਸਾਰੀ ਕੰਮ ਕਰਨ ਵਾਲੀ ਆਫ ਕੈਮਰਾ ਪੂਰੀ ਟੀਮ ਹੈ Ek Zaria ਫਾਊਂਡੇਸ਼ਨ ਦੀ, ਜਿਹਦੇ ਵਿੱਚ ਤੁਸੀਂ ਐਜ਼ ਅ ਵਲੰਟੀਅਰ ਵੀ ਜਿਹੜੇ ਸਾਡੀ ਵੀਡੀਓਜ਼ ਦੇਖਦੇ ਨੇ, ਘਰ ਬਹਿ ਕੇ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਤੁਸੀਂ ਵੀ ਪੂਰੇ ਇੱਕ ਕਹਿ ਲਓ ਕਿ ਸਾਡੇ ਵਲੰਟੀਅਰ ਹੀ ਹੋ ਔਰ ਸੇਵਾਦਾਰ ਹੀ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।